ਝੋਨੇ ਦੇ ਸੀਜ਼ਨ ਦੌਰਾਨ ਬੇ-ਮੌਸਮੀ ਬਾਰਿਸ਼ ਨੇ ਕਿਸਾਨਾਂ ਦੀਆਂ ਆਸਾਂ ਉੱਤੇ ਪਾਣੀ ਫੇਰ ਕੇ ਰੱਖ ਦਿੱਤਾ ਹੈ। ਬੀਤੇ ਕੱਲ੍ਹ ਤੋਂ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਖੇਤਾਂ ਵਿੱਚ ਖੜ੍ਹੀਆਂ ਫਸਲਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਇਸ ਵਰ੍ਹੇ ਪੰਜਾਬ ਦੇ ਹਜ਼ਾਰਾਂ ਕਿਸਾਨ ਹੜ੍ਹਾਂ ਦੀ ਮਾਰ ਹੇਠ ਆ ਗਏ ਹਨ ਤੇ ਉਹਨਾਂ ਦੀਆਂ ਫਸਲਾਂ ਬਰਬਾਦ ਅਤੇ ਘਰ ਢਹਿ ਢੇਰੀ ਹੋ ਗਏ ਹਨ। ਮੌਸਮ ਵਿਭਾਗ ਦੀ ਚੇਤਾਵਨੀ ਨੂੰ ਦੇਖਦੇ ਹੋਏ ਕੁਝ ਕਿਸਾਨਾਂ ਨੇ ਆਪਣੀ ਤਿਆਰ ਝੋਨੇ ਦੀ ਫਸਲ ਮੌਸਮ ਖਰਾਬ ਹੋਣ ਤੋਂ ਪਹਿਲਾਂ ਹੀ ਮੰਡੀਆਂ ਵਿੱਚ ਲੈ ਆਂਦੀ ਸੀ, ਪਰ ਮੰਡੀਆਂ ਵਿੱਚ ਨਿਕਾਸ ਪ੍ਰਬੰਧਾਂ ਦੀ ਅਣਹੋਂਦ ਕਾਰਨ ਕਿਸਾਨਾਂ ਦੀ ਮੰਡੀਆਂ ਵਿੱਚ ਪਈ ਝੋਨੇ ਦੀ ਫਸਲ ਵੀ ਖਰਾਬ ਹੋ ਗਈ। ਜੇ ਗੱਲ ਕਰੀਏ ਫਿਰੋਜ਼ਪੁਰ ਦੀ, ਤਾਂ ਫਿਰੋਜ਼ਪੁਰ ਦੇ ਕੁਝ ਹਿੱਸਿਆਂ ਵਿੱਚ ਬੀਤੇ ਕੱਲ੍ਹ ਤੋਂ ਰੁਕ-ਰੁਕ ਕੇ ਹੋ ਰਹੀ ਬਾਰਿਸ਼ ਨੇ ਕਿਸਾਨਾਂ ਦੀ ਫਸਲ ਦਾ ਬਹੁਤ ਵੱਡਾ ਨੁਕਸਾਨ ਕੀਤਾ ਹੈ। ਪ੍ਰਬੰਧਾਂ ਦੀ ਘਾਟ ਕਾਰਨ ਮੰਡੀਆਂ ਵਿੱਚ ਪਈ ਕਿਸਾਨਾਂ ਦੀ ਝੋਨੇ ਦੀ ਫਸਲ ਵੀ ਬਾਰਿਸ਼ ਤੋਂ ਨਹੀਂ ਬਚ ਸਕੀ ਤੇ ਝੋਨੇ ਦੀਆਂ ਬੋਰੀਆਂ ਮੀਂਹ ਦੇ ਪਾਣੀ ਵਿੱਚ ਜਲ-ਥਲ ਹੋ ਗਈਆਂ।
ਭਾਜੀ, ਕੀ ਨਾਮ ਹੈਗਾ ਤੇ ਕਿੰਨਾ ਕੁ ਜਿਹੜਾ ਹੈਗਾ, ਜਿਹੜਾ ਮੀਂਹ ਤੇ ਝੱਖੜ ਆਇਆ ਜੀ, ਉਸ ਨੇ ਝੋਨੇ ਦਾ ਨੁਕਸਾਨ ਕੀਤਾ ਜੀ?
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ। ਪਿੰਡ ਸਾਡਾ ਚੰਗਾਲੀ ਜਦੀਦ, ਅਨਾਰਕਲੀ ਬਸਤੀ, ਜ਼ਿਲ੍ਹਾ ਫਿਰੋਜ਼ਪੁਰ। ਸਾਡੇ ਇੱਥੇ ਪਹਿਲਾਂ ਹੜ੍ਹਾਂ ਨੇ ਬਹੁਤ ਸਾਨੂੰ ਜ਼ਿਆਦਾ ਪ੍ਰਭਾਵਿਤ ਕੀਤਾ। 70-80 ਹਜ਼ਾਰ ਏਕੜ ਸਾਡੇ ਜ਼ਿਲ੍ਹੇ ਦਾ ਨੁਕਸਾਨ ਹੋ ਗਿਆ। ਉਸ ਤੋਂ ਬਾਅਦ ਸਾਨੂੰ ਆਸ ਸੀ ਵੀ ਵਧੀਆ ਕਣਕ ਬੀਜੀ ਜਾਊ, ਮੈਨੂੰ ਤਾਂ ਹੁਣ ਉਹ ਵੀ ਨਹੀਂ ਲੱਗਦਾ ਕਿਸਾਨ ਭਰਾਵਾਂ ਦੀ ਬੀਜੀ ਜਾਊਗੀ। ਹੁਣ 4 ਤਰੀਕ ਤੋਂ ਜਿਹੜਾ ਮੀਂਹ ਸਟਾਰਟ ਹੋਇਆ, ਇਹਨੇ ਸਾਡੇ ਕਿਸਾਨ ਭਰਾਵਾਂ ਦੇ ਹੋਰ ਸਾਹ ਸੁੱਕਣੇ ਕੀਤੇ ਆ। ਜਿਹੜੇ ਝੋਨੇ ਖੜ੍ਹੇ ਸੀ, ਉਹ ਵੀ ਡਿੱਗ ਗਏ ਆ। ਜਿਹੜੇ ਕੁਛ ਕਿਸਾਨ ਵੀਰਾਂ ਨੇ ਆਪਣੀ ਕਟਾਈ ਕੀਤੀ ਸੀ, ਉਹ ਵੀ ਪਹਿਲੇ ਇਹੋ ਜਿਹੀ ਮਾਰ ਪਈ ਮੌਸਮ ਦੀ ਵੀ ਉਹਨਾਂ ਦਾ ਵੀ ਝਾੜ ਬਹੁਤ ਘੱਟ ਆਇਆ। ਹੁਣ ਕੁਛ ਸਾਡੇ ਵੀਰਾਂ ਨੇ ਜੋ ਕੋਈ ਮਿਰਚ ਦੀ ਖੇਤੀ ਕਰਦੇ ਸੀ, ਉਹਨਾਂ ਨੇ ਪਨੀਰੀਆਂ ਬੀਜੀਆਂ, ਉਹਨਾਂ ਦਾ ਨੁਕਸਾਨ ਹੋ ਗਿਆ। ਹੁਣ ਗਾਂਹ ਜਿਨ੍ਹਾਂ ਨੇ ਮਟਰਾਂ ਦੀ ਕਰਨੀ ਸੀ ਬਿਜਾਈ, ਉਹਨਾਂ ਵਾਸਤੇ ਵੀ ਖੇਤੀ ਦੀ ਜ਼ਮੀਨ ਤਿਆਰ ਕਰਨੀ ਬਹੁਤ ਔਖੀ ਹੋ ਗਈ ਹੈ। ਇਸ ਕਰਕੇ ਜਿਹੜਾ ਸਾਡਾ ਇਹ ਬਹੁਤ ਨੁਕਸਾਨ ਹੋ ਰਿਹਾ ਹੈ।
ਜਿਹੜਾ ਝੋਨੇ ਦੇ ਪਹਿਲਾਂ ਉੱਲੀ ਰੋਗ ਸੀਗਾ, ਉੱਲੀ ਰੋਗ ਤੋਂ ਮਸਾਂ ਜੇ ਕਿਸਾਨਾਂ ਨੂੰ ਨਿਜਾਤ ਮਿਲੀ ਸੀਗੀ, ਵੀ ਘਟਿਆ ਸੀਗਾ, ਪਰ ਹੁਣ ਬਾਰਿਸ਼ ਨੇ ਜਿਹੜਾ ਹੈਗਾ ਵੱਡੀ ਤਾਦਾਦ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਆਪਣਾ ਨੁਕਸਾਨ ਝੱਲਣਾ ਪੈ ਰਿਹਾ।
ਹਾਂਜੀ, ਉਸ ਦੇ ਨਾਲ ਤਕਰੀਬਨ ਕਿਸਾਨ ਦਾ 20% ਨੁਕਸਾਨ ਹੋਇਆ ਉੱਲੀ ਰੋਗ ਨਾਲ। ਹੁਣ ਉਹ ਉੱਲੀ ਰੋਗ ਨਾਲ ਜਿਹੜਾ ਦਾਣੇ ਕਾਲੇ ਹੋ ਗਏ ਸੀ, ਉਹ ਵੀ ਮਾਰਕੀਟ 'ਚ ਜਾ ਕੇ ਉਹਦਾ ਸਹੀ ਰੇਟ ਨਹੀਂ ਲੱਗਣਾ। ਇੱਕ ਉਹਦਾ ਰੇਟ ਘੱਟ ਲੱਗਣਾ, ਇੱਕ ਉਹਦਾ ਵਜ਼ਨ ਘੱਟ ਹੋ ਗਿਆ, ਕਿਸਾਨ ਨੂੰ ਬਹੁਤ ਨੁਕਸਾਨ ਹੈ।
ਕਿੰਨਾ ਕੁ ਜਿਹੜਾ ਹੈਗਾ ਇਸ ਏਰੀਏ ਦੇ ਵਿੱਚ ਜਿਹੜੀ ਫਸਲ ਜਿਹੜੀ ਹੈਗੀ ਆ, ਉਹ ਹਨੇਰੀ ਨੇ ਲੰਮੀ ਪਾ ਦਿੱਤੀ ਹੈਗੀ ਆ, ਨੁਕਸਾਨ ਹੋਇਆ ਝੋਨੇ ਦਾ?
ਤਕਰੀਬਨ 30 ਤੋਂ 40% ਦਾ ਨੁਕਸਾਨ ਹੈਗਾ ਜੀ।